मैं डिप्टी कमांडेंट दीपक सिंह, हम 7th NDRF Bathinda से आए हैं। रेस्क्यू ऑपरेशंस के लिए हमारी एनडीआरएफ की टीम जिला गुरदासपुर में आई है जी।
किस जगह पर आप हैं, कैसे रेस्क्यू कर रहे हैं?
अभी हम ये यहाँ पर पीछे आप देख सकते हैं कि रिवर रावी और रिवर उज दोनों यहाँ पर मिल रही हैं, तो वाटर फ्लो बहुत ज़्यादा था, नेगोशिएट नहीं हो पा रहा था। अभी भी चूंकि वाटर फ्लो ज़्यादा है, लेकिन तमाम प्रयासों के कारण यहाँ से हम नेगोशिएट कर पा रहे हैं। और जो इन रिवर्स के पार हमारे सात गांव हैं जो बॉर्डर के एकदम नज़दीक हैं, वो कनेक्टिविटी उनसे टूट गई थी। तो जैसे कि रिवर्स में अभी हमारी बोट्स जा रही हैं, रेस्क्यूअर्स जा रहे हैं, तो उनसे कनेक्टिविटी इस्टेब्लिश हो गई है। तो उनकी जो रिक्वायरमेंट्स हैं, वो लोग यदि यहाँ इवैक्यूएट होना चाहते हैं तो अभी हम बोट्स के माध्यम से उन्हें इधर लाएंगे। उनकी कुछ रिक्वायरमेंट्स वहाँ पर है, उनके जानवरों के लिए पशु का चारा चाहिए या उनको दवाई गोली, डॉक्टर्स की विजिट या इस प्रकार की जो भी आवश्यकताएं हैं वो भी पूरी की जाएंगी।
कितने समय बाद कनेक्टिविटी हुई इन गाँव के साथ?
अभी जो मुझे यहाँ पर सूचना है कि एनडीआरएफ की टीम ही आप देख रहे हैं कि मतलब ये पहुंच पा रही है। इससे पहले भी प्रयास हुए थे, लेकिन जो संसाधन थे उनके माध्यम से बहुत इतने तीव्र पानी के फ्लो में, करंट में जाना संभव नहीं हो पा रहा था। तो अभी आप देख रहे हैं कि लगातार राहत सामग्री जा रही है, लोगों से कम्युनिकेशन हो रहा है, मिलाप हो रहा है, तो स्थिति अभी बेहतर हो रही है और लोग काफ़ी अच्छा महसूस कर रहे हैं।
ਰਾਵੀ ਦਰਿਆ ਤੋਂ ਜਿਹੜੇ ਪਾਰ ਪੈਂਦੇ ਸੱਤ ਪਿੰਡ ਨੇ, ਉਹਨਾਂ ਦੇ ਬਹੁਤ ਮਾੜੇ ਹਾਲਾਤ ਨੇ, ਬਹੁਤ ਹੀ ਜ਼ਿਆਦਾ ਜਿਹਨੂੰ ਮਾੜੇ ਹਾਲਾਤ ਕਹਿੰਦੇ ਆ। ਉਹਨਾਂ ਦੇ ਡੰਗਰ ਵਗੈਰਾ ਸਾਰੇ ਰੁੜ ਗਏ ਨੇ, ਪਸ਼ੂਆਂ ਦਾ ਚਾਰਾ ਵੀ ਬਿਲਕੁਲ ਨਹੀਂ ਹੈਗਾ। ਤੇ ਉਧਰ ਦੇ ਜਿਹੜੇ ਹਲੇ ਤਾਂ ਤੁਸੀਂ ਜਾ ਕੇ ਦੇਖੋਗੇ ਨਾ, ਤੁਹਾਡੇ ਕੋਲ ਲੰਘਿਆ ਨਹੀਂ ਜਾਣਾ, ਰਸਤਾ ਵੀ ਜਿਹੜਾ ਬਿਲਕੁਲ ਖਤਮ ਹੋਇਆ ਪਿਆ। ਇਹ ਤੁਸੀਂ ਪਿੱਛੇ ਵੀ ਦੇਖ ਸਕਦੇ ਹੋ ਜਿਹੜੇ ਰਸਤੇ ਦੇ ਹਾਲਾਤ ਨੇ, ਇਹੀ ਸੇਮ ਹਾਲਾਤ ਉਧਰ ਨੇ। ਫਸਲਾਂ ਜਿਹੜੀਆਂ ਉਹ ਸਾਰੀਆਂ ਤਬਾਹ ਹੋ ਗਈਆਂ ਨੇ ਜੀ। ਉਧਰ ਲੋਕੀ ਕਿੰਨੇ ਕਿੰਨੇ ਦਿਨ ਹੋ ਗਏ ਲੋਕਾਂ ਨੂੰ ਕੋਠਿਆਂ ਤੇ ਬੈਠੇ ਸੀਗੇ। ਉਹ ਹੁਣ ਕੋਠਿਆਂ ਤੋਂ, ਮੰਨ ਲਾ ਕਿ ਹੁਣ ਬਾਰਿਸ਼ ਰੁਕੀ ਆ, ਪਾਣੀ ਘਟਿਆ, ਕੋਠਿਆਂ ਤੋਂ ਥੱਲੇ ਆਏ ਆ, ਉਹਨਾਂ ਨੂੰ ਕੁਝ ਰਾਹਤ ਸਮੱਗਰੀ ਪਹੁੰਚਾਈ ਗਈ ਆ। ਕਈ ਜਗ੍ਹਾ ਅਜੇ ਵੀ ਨਹੀਂ ਪਹੁੰਚ ਰਹੀ, ਤੇ ਉਹ ਜਿਹੜੀਆਂ ਐਨਡੀਆਰਐਫ ਦੀਆਂ ਟੀਮਾਂ ਆਈਆਂ ਸੀ, ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੇ ਉਧਰ ਫਸੇ ਹੋਏ ਆ ਉਹਨਾਂ ਨੂੰ ਲਿਆਂਦਾ ਜਾਵੇ ਤੇ ਜਿਹੜੇ ਰਾਹਤ ਸਮੱਗਰੀ ਚਾਹੁੰਦੇ ਨੇ ਉਹਨਾਂ ਨੂੰ ਉਧਰ ਰਾਹਤ ਸਮੱਗਰੀ ਦਿੱਤੀ ਜਾਵੇ।
ਤੁਸੀਂ ਕਿੰਨੇ ਚਿਰ ਬਾਅਦ ਇੱਧਰ ਵਾਪਸ ਆਏ ਹੋ?
ਉਹ ਸਰ, ਅਸੀਂ ਤਾਂ ਰਾਹਤ ਸਮੱਗਰੀ ਦੇਣ ਗਏ ਸੀਗੇ। ਉਦਾਂ ਜਿਹੜੇ ਸਾਡੇ ਨਾਲ ਦੇ ਫਸੇ ਹੋਏ ਨੇ, ਉਹਨਾਂ ਨੂੰ 5-5, 6-6 ਦਿਨ ਹੋ ਗਏ ਉਧਰ ਕੋਠਿਆਂ ਦੇ ਉੱਤੇ ਬੈਠੇ ਹੋਏ, ਉਹ ਫਸੇ ਹੋਏ ਨੇ।
ਮੇਰਾ ਨਾਮ ਸੁਖਵਿੰਦਰ ਸਿੰਘ ਮਾਨ ਵਾ ਤੇ ਸਾਡਾ ਜਿਹੜੇ ਪਾਰੋ ਪਿੰਡ ਜਿਹੜਾ ਵਾ, ਇਹ ਸਰਪੰਚ ਆ ਮੁੰਡਾ ਸਾਬੀ, ਇਹ ਸਾਨੂੰ ਲੈ ਕੇ ਗਿਆ ਸੀ, ਫੀਡ ਵੱਢਣ ਗਏ ਆ। ਕਜਲੇ ਪਿੰਡ ਆ ਉੱਥੇ, ਕਜਲੇ ਪਿੰਡ ਦੇ ਵਿੱਚ ਬੜੇ ਪਰਿਵਾਰ ਜਿਹੜੇ ਫਸੇ ਆ ਤੇ ਸਾਨੂੰ ਚਲੋ ਮੰਤਰੀ ਸਾਹਿਬ ਦੀ ਕੁਝ ਡਿਊਟੀ ਸੀ, ਉਹ ਅਸੀਂ ਉੱਥੇ ਸਮਾਨ ਲੈ ਕੇ ਗਏ ਆ, ਆਏ ਆ। ਪਰ ਜਿਹੜੇ ਉੱਥੇ ਮੌਕੇ ਦੇ ਹਾਲਾਤ ਵੇਖੇ ਜਾਣ ਕਿ ਉੱਥੇ ਜਾਨਵਰਾਂ ਦਾ, ਡੰਗਰਾਂ ਦਾ ਮਾੜਾ ਹਾਲ ਆ, ਸੜਕਾਂ ਰੁੜ ਗਈਆਂ, ਘਰ ਰੁੜ ਗਏ ਦੇ ਆ ਤੇ ਇੰਨੇ ਹਾਲਾਤ ਮਾੜੇ ਆ ਕਿ ਅਸੀਂ ਤੇ ਇਹੋ ਪ੍ਰਸ਼ਾਸਨ ਨੂੰ ਕਹਿੰਦੇ ਆ ਕਿ ਵਿੱਤੀ ਤੌਰ ਤੇ ਜਿੰਨੀ ਵੀ ਮਦਦ ਕੀਤੀ ਜਾਂਦੀ ਉਹਨਾਂ ਪਰਿਵਾਰਾਂ ਦੀ ਕੀਤੀ ਜਾਏ। ਲੋਕਾਂ ਦੇ ਘਰ ਢੱਠ ਚੁੱਕੇ ਆ, ਲੋਕੀ ਛੱਡ ਹੀ ਦਿਓ, ਨਾ ਉਹਨਾਂ ਨੂੰ ਖਾਣ ਨੂੰ ਨਾ ਪੀਣ ਨੂੰ ਆ। ਹੁਣ ਐਨਡੀਆਰਐਫ ਦੀਆਂ ਟੀਮਾਂ ਆਈਆਂ, ਇਹ ਦੋ ਬੋਟਾਂ ਆਈਆਂ, ਇਹਨਾਂ ਕਰਕੇ ਹੈਲਪ ਸਮੱਗਰੀ ਜਿਹੜੀ ਆ, ਕੁਇਕ ਐਕਸ਼ਨ ਹੋਇਆ ਵਾ।
ਨਾਂ ਕੁਲਦੀਪ ਸਿੰਘ ਆ, ਕਜਲੇ ਝੁੰਬਰ ਪਿੰਡ ਆ ਸਰ।
ਕੀ ਹਾਲਾਤ ਨੇ?
ਹਾਲਾਤ ਤੇ ਬਹੁਤ ਮਾੜੇ ਆ ਸਰ।
ਕੀ ਹੋਇਆ ਉੱਧਰ?
ਸਭ ਡੰਗਰ ਵੱਛਾ ਵੀ ਮਰਿਆ ਬਹੁਤ, ਤੇ ਦਾਣਾ ਫੱਕਾ ਵੀ ਰੁੜ ਗਿਆ ਲੋਕਾਂ ਦਾ, ਪਾਣੀ ਵੀ ਬਹੁਤ ਹੈ। ਅੱਜ 15 ਕੁ ਦਿਨਾਂ ਬਾਅਦ ਆਏ ਆ ਸਰ।
ਕੌਣ ਲੈ ਕੇ ਆਇਆ?
ਇਹ ਜਿਹੜੀ ਤੁਹਾਡੀ ਟੀਮ ਆਈ ਹੈ ਸਰ, ਇਹ ਲੈ ਕੇ ਆਏ।
ਪਾਣੀ ਕਿੰਨਾ ਕਿੰਨਾ ਚੜਿਆ?
ਪਾਣੀ ਚੜ ਗਿਆ ਕੋਈ 5-5 ਫੁੱਟ।
ਲੋਕ ਘਰਾਂ ਦੇ ਬੈਠੇ ਨੇ?
ਹਾਂਜੀ।
ਛੱਤਾਂ ਤੇ ਬੈਠੇ ਉੱਪਰ ਲੋਕ?
ਹਾਂਜੀ, ਛੱਤਾਂ ਦੇ ਵਿੱਚ।
ਰਾਹਤ ਸਮੱਗਰੀ ਆਂਦੀ?
ਹਾਂਜੀ। ਬਹੁਤ ਬਹੁਤ ਜ਼ਿਆਦਾ ਜਾ ਰਹੇ ਸਰ, ਝੂਠ ਕਿਉਂ ਮਾਰਨਾ, ਬਹੁਤ ਜ਼ਿਆਦਾ ਆਏ।
ਖਾਣ ਪੀਣ ਜਾਣਾ ਤਾਂ ਕੋਈ? ਲੋਕ ਕਿੱਦਾਂ ਉੱਥੇ ਕੀ ਕਰ ਰਹੇ ਨੇ ਹੁਣ? ਲੋਕ ਕਿੱਥੇ ਬੈਠੇ ਨੇ ਲੋਕ?
ਘਰ ਹੀ ਬੈਠੇ ਆ ਆਪੋ ਆਪਣੇ।
ਪਾਣੀ ਚੜਿਆ ਕਿ?
ਹਾਂਜੀ, ਪਾਣੀ ਬਹੁਤ ਚੜਿਆ।
ਕਿੰਨਾ ਕਿੰਨਾ ਪਾਣੀ?
ਪਾਣੀ 5-5 ਫੁੱਟ ਚੜਿਆ ਸਰ।
ਹੁਣ ਘਟਿਆ ਕਿ?
ਘਟ ਗਿਆ ਪਾਣੀ।
ਲੋਕ ਫਿਰ ਕਿਤੇ ਛੱਤਾਂ ਦੇ ਉੱਪਰ ਬੈਠੇ ਨੇ?
ਹਾਂਜੀ।
ਕਿੰਨੇ ਕੁ ਲੋਕ ਨੇ?
ਬਾਬਾ ਜੀ, ਲੋਕਾਂ ਘਰ ਪੰਜ ਪੰਜ ਸੱਤ ਸੱਤ ਜੀ ਰਹਿ ਗਏ ਨੇ। ਬਾਕੀ ਨਿਕਲ ਆਏ ਸਾਰੇ।
ਤੁਸੀਂ ਕਿੰਨੇ ਚਿਰ ਬਾਅਦ ਆਏ ਅੱਜ?
ਅੱਜ 15 ਦਿਨਾਂ ਬਾਅਦ ਆਇਆ।